ਬੇਪਰਵਾਹ ਇਹ ਮੁੱਖ ਮੰਤਰੀ ਜਾ ਕੇ ਕੇਜਰੀਵਾਲ ਦੇ ਹੱਕ 'ਚ ਧਰਨੇ ਮਾਰ ਰਿਹਾ ਹੈਗਾ, ਜਿਹੜਾ ਭ੍ਰਿਸ਼ਟ ਬੰਦਾ ਜੇਲ੍ਹ 'ਚ ਬੈਠਿਆ ਹੈ। ਜਿਹੜੇ ਸੂਬੇ 'ਚ ਇਹਨਾਂ ਦੇ ਬੰਦੇ ਖੜੇ ਨੇ, ਅਰਬਾਂ ਕਰੋੜ Punjab ਦਾ ਖਰਚ ਕੇ ਉਹ ਜਹਾਜ਼ ਤੋਂ ਹੈਲੀਕਾਪਟਰ ਤੇ ਸਾਰਾ ਤਾਮਝਾਮ ਲੈ ਕੇ ਆਮ ਆਦਮੀ ਪਾਰਟੀ ਨੂੰ ਦੇਸ਼ ਭਰ 'ਚ ਘੁਮਾ ਰਿਹਾ ਹੈ Punjab ਦੇ ਖਰਚੇ ਦੇ ਉੱਤੇ, ਜਿਹਦੇ ਕਰਕੇ ਅੱਜ ਸਾਡੇ ਮੁਲਾਜ਼ਮਾਂ ਨੂੰ ਤਨਖਾਹ ਦੇ ਲਾਇਕ ਪੈਸੇ ਨਹੀਂ ਹੈਗੇ। ਮੈਨੂੰ ਲੱਗਦਾ ਆਹੀ ਬਦਲਾਵ 'ਚ ਕਸਰ ਰਹਿ ਗਈ ਹੈ। ਕਰਜ਼ਾ ਤਾਂ ਚੜ੍ਹ ਗਿਆ, ਸਿਰ ਤੋਂ ਉੱਤੇ ਟੱਪ ਗਿਆ, ਹੁਣ ਬਸ Punjab ਨੂੰ ਵੇਚ ਕੇ ਪੰਜਾਬੀਆਂ ਨੂੰ ਸੜਕਾਂ ਤੇ ਉਤਰਨ ਦੀ ਦੇਰ ਰਹਿ ਗਈ ਹੈ। ਬੱਚਿਆਂ ਨੇ ਤਾਂ ਵਿਦੇਸ਼ ਭੱਜਣਾ, ਬਾਕੀ Punjab 'ਚ ਇਕੱਲੇ ਨਸ਼ੇ, ਗੈਂਗਸਟਰ, ਬੇਰੋਜ਼ਗਾਰੀ, ਲੁੱਟਾਂ ਖੋਹਾਂ, ਆਹੀ ਕੁਝ ਰਹਿ ਗਿਆ।
ਇਲਜ਼ਾਮ ਲੱਗੇ ਕਿ ਚੋਣ ਜ਼ਾਬਤੇ ਦੇ ਵਿੱਚ ਮਾਨ ਸਰਕਾਰ ਨੇ ਕਰੋੜਾਂ ਦਾ ਹੋਰ ਕਰਜ਼ ਲੈ ਲਿਆ, ਇਸ ਲਈ ਹੁਣ ਵਿਰੋਧੀ ਮਾਨ ਸਰਕਾਰ ਦੁਆਲੇ ਹੋ ਗਏ ਨੇ। ਇਹ ਨੇ ਹਰਸਿਮਰਤ ਕੌਰ ਬਾਦਲ, ਤਿੰਨ ਦਫਾ ਦੇ ਐਮਪੀ ਅਤੇ ਬਠਿੰਡਾ ਤੋਂ ਅਕਾਲੀ ਦਲ ਦੇ ਉਮੀਦਵਾਰ। ਇਹਨਾਂ ਨੇ ਮਾਨ ਸਰਕਾਰ ਨੂੰ ਬੇਰੁਜ਼ਗਾਰੀ, ਨਸ਼ੇ, ਕਰਜ਼ੇ ਸਣੇ ਕਈ ਹੋਰ ਮੁੱਦਿਆਂ ਤੇ ਘੇਰਿਆ।
ਬੇਪਰਵਾਹ ਇਹ ਮੁੱਖ ਮੰਤਰੀ ਜਾ ਕੇ ਕੇਜਰੀਵਾਲ ਦੇ ਹੱਕ 'ਚ ਧਰਨੇ ਮਾਰ ਰਿਹਾ ਹੈਗਾ, ਜਿਹੜਾ ਭ੍ਰਿਸ਼ਟ ਬੰਦਾ ਜੇਲ੍ਹ 'ਚ ਬੈਠਿਆ ਹੈ, ਤੇ ਉਹਦੇ ਹੱਕ 'ਚ ਧਰਨੇ ਮਾਰ ਰਿਹਾ, ਜਾਂ ਫਿਰ ਉਹਨੂੰ ਚਮਕਾਉਣ ਵਾਸਤੇ ਜਿਹੜੇ ਸੂਬੇ 'ਚ ਇਹਨਾਂ ਦੇ ਬੰਦੇ ਖੜੇ ਨੇ, ਅਰਬਾਂ ਕਰੋੜ Punjab ਦਾ ਖਰਚ ਕੇ ਉਹ ਜਹਾਜ਼ ਤੋਂ ਹੈਲੀਕਾਪਟਰ ਤੇ ਸਾਰਾ ਤਾਮਝਾਮ ਲੈ ਕੇ ਆਮ ਆਦਮੀ ਪਾਰਟੀ ਨੂੰ ਦੇਸ਼ ਭਰ 'ਚ ਘੁਮਾ ਰਿਹਾ ਹੈ Punjab ਦੇ ਖਰਚੇ ਦੇ ਉੱਤੇ, ਜਿਹਦੇ ਕਰਕੇ ਅੱਜ ਸਾਡੇ ਮੁਲਾਜ਼ਮਾਂ ਨੂੰ ਤਨਖਾਹ ਦੇ ਲਾਇਕ ਪੈਸੇ ਨਹੀਂ ਹੈਗੇ। ਸਾਡੀ ਬਿਜਲੀ ਬੋਰਡ ਦੇ ਉੱਤੇ ਵੀਹ ਹਜ਼ਾਰ ਕਰੋੜ ਦਾ ਕਰਜ਼ਾ ਉੱਥੇ ਝਾੜਤਾ ਹੈਗਾ। ਸੋ ਹਰੇਕ Punjab ਦਾ ਹਰੇਕ ਹੱਕ ਨੂੰ ਵੀ ਕਮਜ਼ੋਰ ਕੀਤਾ ਜਾਂਦਾ ਹੈ ਕਰਜ਼ਾਈ ਕਰਕੇ। ਆਪਾਂ ਸਭ ਜਾਣਦੇ ਹਾਂ ਕਿ ਜਦ ਘਰ ਇੰਨਾ ਕਰਜ਼ਾਈ ਹੋ ਜਾਂਦਾ ਹੈ, ਫਿਰ ਇੱਕ ਦਿਨ ਉਹ ਆਉਂਦਾ ਹੈ ਜਦ ਕਰਜ਼ਾ ਸਿਰ ਤੋਂ ਉੱਪਰ ਟੱਪ ਜਾਂਦਾ ਹੈ ਤੇ ਘਰ ਨਿਲਾਮ ਹੋ ਜਾਂਦਾ ਹੈ ਤੇ ਪਰਿਵਾਰ ਸੜਕਾਂ ਤੇ ਆ ਜਾਂਦਾ ਹੈ। ਮੈਨੂੰ ਲੱਗਦਾ ਆਹੀ ਬਦਲਾਵ 'ਚ ਕਸਰ ਰਹਿ ਗਈ ਹੈ। ਕਰਜ਼ਾ ਤਾਂ ਚੜ੍ਹ ਗਿਆ, ਸਿਰ ਤੋਂ ਉੱਤੇ ਟੱਪ ਗਿਆ, ਹੁਣ ਬਸ Punjab ਨੂੰ ਵੇਚ ਕੇ ਪੰਜਾਬੀਆਂ ਨੂੰ ਸੜਕਾਂ ਤੇ ਉਤਰਨ ਦੀ ਦੇਰ ਰਹਿ ਗਈ ਹੈ। ਜਿਹਦੇ ਕਰਕੇ ਮੈਂ ਬੇਨਤੀ ਕਰਦੀ ਹਾਂ ਪੰਜਾਬੀਆਂ ਨੂੰ, ਜੇ Punjab ਨੂੰ ਬਚਾਉਣਾ ਹੈ ਫਿਰ ਇਸ ਝਾੜੂ ਤੇ ਪੰਜੇ ਵਾਲੀ ਭਾਈਵਾਲੀ ਵਾਲੀ ਬਿਮਾਰੀ ਨੂੰ ਕੱਢੋ, ਤਾਂ ਹੀ ਇਹ ਲੁੱਟ ਰੁਕੂਗੀ, ਤਾਂ ਹੀ Punjab ਬਚੂਗਾ, ਤਾਂ ਹੀ ਸਾਡੇ ਬੱਚਿਆਂ ਦੇ ਭਵਿੱਖ ਬਚਣਗੇ। ਨਹੀਂ ਤਾਂ ਨਾ Punjab ਬਚਣਾ ਹੈ, ਬੱਚਿਆਂ ਨੇ ਤਾਂ ਵਿਦੇਸ਼ ਭੱਜਣਾ ਹੈ, ਬਾਕੀ Punjab 'ਚ ਇਕੱਲੇ ਨਸ਼ੇ, ਗੈਂਗਸਟਰ, ਬੇਰੋਜ਼ਗਾਰੀ, ਲੁੱਟਾਂ ਖੋਹਾਂ, ਆਹੀ ਕੁਝ ਰਹਿ ਗਿਆ।